ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਨਰਾਤਿਆਂ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਨੂੰ ਇਹ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਉਹ ਖੁਸ਼ਖਬਰੀਆਂ ਕਿਹੜੀਆਂ ਹਨ, ਤਾਂ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਜੀ, ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੇ ਲਈ ਨੌ ਅਪ੍ਰੈਲ ਤੋਂ ਲੈ ਕੇ ਚੌਦਾਂ ਅਪ੍ਰੈਲ ਤੱਕ ਬਹੁਤ ਵੱਡੀਆਂ ਖੁਸ਼ਖਬਰੀਆਂ ਇਹਨਾਂ ਨੂੰ ਮਿਲਣ ਵਾਲੀਆਂ ਹਨ। ਤੇ ਆਓ ਸੁਣਦੇ ਹਾਂ ਕਿ ਨੌ ਅਪ੍ਰੈਲ ਤੋਂ ਲੈ ਕੇ ਚੌਦਾਂ ਅਪ੍ਰੈਲ ਤੱਕ ਕਿਹੜੇ-ਕਿਹੜੇ ਦੋ ਗ੍ਰਹਿ ਇਹਨਾਂ ਦੇ ਲਈ ਅਨੁਕੂਲ ਰਹਿਣ ਵਾਲੇ ਹਨ, ਕਿਹੜੇ-ਕਿਹੜੇ ਗ੍ਰਹਿ ਇਹਨਾਂ ਦੇ ਪ੍ਰਤੀਕੂਲ ਰਹਿਣਗੇ, ਕਿਸ ਤਰ੍ਹਾਂ ਦੀ ਸਥਿਤੀ ਰਹੇਗੀ, ਸਾਰੀ ਜਾਣਕਾਰੀ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦਵਾਂਗੇ ਜੀ। ਇਸ ਹਫਤੇ ਦੇ ਵਿੱਚ ਸੂਰਜ ਅਤੇ ਗੁਰੂ ਰਾਸ਼ੀ ਦੇ ਵਿੱਚ ਪਰਿਵਰਤਨ ਕਰਨਗੇ। ਕੰਨਿਆ ਰਾਸ਼ੀ ਦੇ ਵਿੱਚ ਕੇਤੂ ਦਾ ਯੋਗ ਰਹੇਗਾ। ਕੁੰਭ ਰਾਸ਼ੀ ਫਲ ਦੇ ਵਿੱਚ ਮੰਗਲ ਸ਼ਨੀ ਦੇਵ ਰਹੇਗਾ ਤੇ ਸ਼ਨੀ ਰਾਸ਼ੀ ਦੇ ਵਿੱਚ ਬੁੱਧ ਗੋਚਰ ਕਰੇਗਾ, ਪਰਿਵਰਤਨ ਕਰੇਗਾ। ਤੇ ਦੋਸਤੋ, ਦੇਖਦੇ ਹਾਂ ਕਿ ਕੁੰਭ ਰਾਸ਼ੀ ਵਾਲਿਆਂ ਦੇ ਲਈ ਇਹ ਹਫਤੇ ਦਾ ਰਾਸ਼ੀਫਲ ਕਿਵੇਂ ਦਾ ਰਹਿਣ ਵਾਲਾ ਹੈ। ਇਹਨਾਂ ਦਾ ਰਾਸ਼ੀਫਲ ਨੌ ਅਪ੍ਰੈਲ ਤੋਂ ਸ਼ੁਰੂ ਹੋ ਕੇ ਚੌਦਾਂ ਅਪ੍ਰੈਲ ਤੱਕ ਰਹੇਗਾ। ਇਹਨਾਂ ਦੇ ਵਿੱਚ ਆਤਮ ਵਿਸ਼ਵਾਸ ਬਹੁਤ ਜ਼ਿਆਦਾ ਵਧਣ ਵਾਲਾ ਹੈ ਅਤੇ ਇਹਨਾਂ ਨੂੰ ਬਹੁਤ ਸਾਰੇ ਲਾਭ ਮਿਲਣ ਵਾਲੇ ਹਨ ਤੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਸਫਲਤਾਵਾਂ ਵੀ ਇਹਨਾਂ ਨੂੰ ਪ੍ਰਾਪਤ ਹੋ ਜਾਣਗੀਆਂ। ਕੁੱਲ ਮਿਲਾ ਕੇ ਇਹਨਾਂ ਨੂੰ ਸਾਰੇ ਹੀ ਕੰਮਾਂ ਦੇ ਵਿੱਚ ਸਫਲਤਾ ਮਿਲਣ ਵਾਲੀ ਹੈ। ਇਸ ਹਫਤੇ ਦੀ ਸ਼ੁਰੂਆਤ ਤੋਂ ਹੀ ਸਫਲਤਾ ਮਿਲਣੀ ਇਹਨਾਂ ਨੂੰ ਸ਼ੁਰੂ ਹੋ ਜਾਵੇਗੀ। ਇਹਨਾਂ ਦੀ ਆਰਥਿਕ ਸਥਿਤੀ ਵੀ ਸੁਧਰਨ ਵਾਲੀ ਹੈ। ਹਰ ਪੱਖ ਤੋਂ ਰੁਕੇ ਹੋਏ ਕੰਮ ਇਹਨਾਂ ਦੇ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਡਾ ਜਿੱਥੇ ਵੀ ਕਿਤੇ ਕੋਈ ਧਨ ਰੁਕਿਆ ਹੋਇਆ ਸੀ, ਉਹ ਤੁਹਾਨੂੰ ਵਾਪਸ ਮਿਲ ਜਾਵੇਗਾ। ਤੁਹਾਡੀ ਥੋੜ੍ਹੀ ਜਿਹੀ ਮਿਹਨਤ ਦੇ ਵਿੱਚ ਵੀ ਕਿਸੇ ਕੰਮ ਦੇ ਵਿੱਚ ਤੁਹਾਨੂੰ ਵੱਡੀ ਸਫਲਤਾ ਮਿਲਣ ਦੇ ਯੋਗ ਹਨ। ਤੁਹਾਡੀ ਕੁੱਲ ਮਿਲਾ ਕੇ ਮਿਹਨਤ ਬਹੁਤ ਜ਼ਿਆਦਾ ਰੰਗ ਲਿਆਉਣ ਵਾਲੀ ਹੈ। ਤੁਹਾਨੂੰ ਬਹੁਤ ਹੀ ਪ੍ਰਫੁੱਲਿਤ ਲਾਭ ਹੋਣ ਵਾਲੇ ਹਨ। ਗੰਭੀਰਤਾ ਦੀ ਤੁਹਾਡੀ ਪ੍ਰਸ਼ੰਸਾ ਹੋਵੇਗੀ, ਲੋਕ ਤੁਹਾਡੀ ਪ੍ਰਸ਼ੰਸਾ ਕਰਨਗੇ। ਧਰਮ ਕਰਮ ਤੁਹਾਡਾ ਵੱਧ ਜਾਵੇਗਾ। ਪੂਜਾ ਪਾਠ ਦੇ ਵਿੱਚ ਵੀ ਤੁਹਾਡਾ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਵਿਅਕਤੀਤਵ ਦੇ ਵਿੱਚ ਨਿਖਾਰ ਆਉਣਾ ਸ਼ੁਰੂ ਹੋ ਜਾਵੇਗਾ। ਵਪਾਰ ਦੇ ਨਾਲ ਜੁੜੇ ਲੋਕਾਂ ਨੂੰ ਚੰਗਾ ਲਾਭ ਹੋਣ ਵਾਲਾ ਹੈ। ਵਪਾਰ ਤੁਹਾਡਾ ਨਵੀਂ ਦਿਸ਼ਾ ਲੈ ਕੇ ਆਵੇਗਾ। ਵਪਾਰ ਦੇ ਵਿੱਚ ਧਨ ਲਾਭ ਦੀ ਪ੍ਰਾਪਤੀ ਦੇ ਬਹੁਤ ਸਾਰੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡਾ ਵਪਾਰ ਤਾਂ ਹੁਣ ਦਿਨ ਰਾਤ ਚੌਗਣੀ ਤਰੱਕੀ ਕਰਨ ਵਾਲਾ ਹੈ। ਤੁਹਾਡੇ ਵਪਾਰ ਸੰਬੰਧੀ ਬਹੁਤ ਸਾਰੇ ਬਦਲਾਵ ਦੀਆਂ ਜਿਹੜੀਆਂ ਵੀ ਯੋਜਨਾਵਾਂ ਬਣਨਗੀਆਂ, ਉਹ ਬਸ ਸਕਾਰਾਤਮਕ ਹੀ ਹੋਣਗੀਆਂ। ਮਕਾਨ ਜਾਂ ਫਿਰ ਜੇਕਰ ਤੁਸੀਂ ਕੋਈ ਨਵਾਂ ਵਾਹਨ ਲੈਣ ਬਾਰੇ ਸੋਚ ਰਹੇ ਹੋ, ਤਾਂ ਇਹ ਪੂਰਾ ਹੀ ਹਫ਼ਤਾ ਤੁਹਾਡੇ ਲਈ ਬਹੁਤ ਵਧੀਆ ਯੋਗ ਲੈ ਕੇ ਆ ਰਿਹਾ ਹੈ। ਇਸ ਹਫ਼ਤੇ ਤੁਹਾਨੂੰ ਕਿਸੇ ਬਹੁਤ ਹੀ ਵਧੀਆ ਵਿਅਕਤੀ ਤੋਂ ਮਾਰਗਦਰਸ਼ਨ ਵੀ ਮਿਲ ਜਾਵੇਗਾ।
ਤੁਹਾਨੂੰ ਮਹੱਤਵਪੂਰਨ ਕਿਸੇ ਪਾਸਿਓਂ ਸੂਚਨਾ ਮਿਲ ਜਾਵੇਗੀ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਇਸ ਹਫ਼ਤੇ ਦੇ ਦੌਰਾਨ ਤੁਹਾਡਾ ਸੋਸ਼ਲ ਸਟੇਟਸ ਵੀ ਵਧਣ ਵਾਲਾ ਹੈ। ਆਪਣੀ ਜੀਵਨ ਸ਼ੈਲੀ ਨੂੰ ਤੁਸੀਂ ਨਵਾਂ ਰੂਪ ਦਿਓਗੇ ਤੇ ਮਹੱਤਵਪੂਰਨ ਵਿਅਕਤੀ ਦੇ ਸਹਿਯੋਗ ਦੇ ਨਾਲ ਤੁਹਾਡੇ ਕਰਮਾਂ ਨੂੰ ਬਹੁਤ ਹੀ ਕੋਈ ਵਧੀਆ ਉਤਸ਼ਾਹ ਮਿਲ ਜਾਵੇਗਾ, ਜਿਸ ਨਾਲ ਤੁਹਾਨੂੰ ਨੌਕਰੀ ਵਿੱਚ ਵੀ ਬਹੁਤ ਹੀ ਵਧੀਆ ਕੋਈ ਸੈਲਰੀ ਮਿਲ ਜਾਵੇਗੀ ਜਾਂ ਤੁਹਾਨੂੰ ਮਨਚਾਹੀ ਨੌਕਰੀ ਵੀ ਪ੍ਰਾਪਤ ਹੋ ਸਕਦੀ ਹੈ। ਤੁਸੀਂ ਕਈ ਯਤਨਾਂ ਦੇ ਨਾਲ ਆਪਣੀਆਂ ਸਮੱਸਿਆਵਾਂ ਨੂੰ ਸੁਲਝਾ ਸਕਦੇ ਹੋ। ਨੌਕਰੀ ਦੇ ਵਿੱਚ ਤੁਹਾਨੂੰ ਕਿਸੇ ਸੀਨੀਅਰ ਦੀ ਮਦਦ ਦੇ ਨਾਲ ਤਰੱਕੀ ਵੀ ਮਿਲ ਸਕਦੀ ਹੈ, ਮਨਪਸੰਦ ਰੁਜ਼ਗਾਰ ਵੀ ਮਿਲ ਸਕਦਾ ਹੈ। ਆਰਥਿਕ ਸਥਿਤੀ ਤੁਹਾਡੀ ਬਿਹਤਰ ਹੋਣ ਦੇ ਬਹੁਤ ਸਾਰੇ ਚਾਂਸ ਬਣਦੇ ਦਿਖਾਈ ਦੇ ਰਹੇ ਹਨ, ਜਿਸ ਨਾਲ ਤੁਹਾਡੇ ਬੱਚਿਆਂ ਦਾ ਜੀਵਨ ਬਹੁਤ ਹੀ ਸੁਖਾਲਾ ਗੁਜ਼ਰੇਗਾ। ਤੁਹਾਡਾ ਆਤਮ ਵਿਸ਼ਵਾਸ ਵਧਣ ਵਾਲਾ ਹੈ। ਆਤਮ ਵਿਸ਼ਵਾਸ ਦੇ ਵਧਣ ਨਾਲ ਅਧਿਕਾਰੀ ਵਰਗ ਤੋਂ ਤੁਹਾਡੇ ਨਾਲ ਸਾਰੇ ਹੀ ਖੁਸ਼ ਰਹਿਣਗੇ। ਤੁਹਾਨੂੰ ਭਾਵ ਕਿ ਚਾਰਾਂ ਹੀ ਪਾਸਿਆਂ ਤੋਂ ਸਕਾਰਾਤਮਕ ਸੋਚ ਹੀ ਮਿਲੇਗੀ, ਊਰਜਾ ਵੀ ਪ੍ਰਾਪਤ ਹੋਵੇਗੀ। ਇਸ ਸਮੇਂ ਮਹੱਤਵਪੂਰਨ ਕੰਮ ਸੰਬੰਧੀ ਯੋਜਨਾ ਬਣੇਗੀ। ਤੁਸੀਂ ਕੰਮ ਆਪਣੇ ਫਟਾਫਟ ਪੂਰੇ ਕਰ ਲਓਗੇ, ਜਿਸ ਨਾਲ ਘਰ ਪਰਿਵਾਰ ਵਿੱਚ ਤੁਹਾਡੇ ਚੰਗਾ ਵਾਤਾਵਰਣ ਬਣਿਆ ਰਹੇਗਾ। ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਪਤੀ ਪਤਨੀ ਦੇ ਵਿੱਚ ਤਾਲਮੇਲ ਵੀ ਵਧਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਇੱਕ ਦੂਸਰੇ ਦੇ ਪ੍ਰਤੀ ਤੁਸੀਂ ਸੰਪੂਰਨਤਾ ਭਾਵ ਦਿਖਾਓਗੇ। ਜੀਵਨ ਦਾ ਭਰਪੂਰ ਸਹਿਯੋਗ ਮਿਲੇਗਾ। ਤੁਹਾਡੇ ਲਈ ਦੋਸਤੀ ਕਰਨ ਦੇ ਲਈ ਤੁਹਾਨੂੰ ਪੁਰਾਣੇ ਪ੍ਰੇਮੀਆਂ ਦੇ ਨਾਲ ਮੁਲਾਕਾਤ ਵੀ ਹੋ ਸਕਦੀ ਹੈ। ਪ੍ਰੇਮ ਸੰਬੰਧ ਤੁਹਾਡੇ ਤਬਦੀਲ ਹੋਣਗੇ। ਜ਼ਿੰਮੇਵਾਰੀਆਂ ਨੂੰ ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾਓਗੇ, ਜਿਸ ਨਾਲ ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਹੀ ਤੁਹਾਡੇ ਤੋਂ ਖੁਸ਼ ਹੋ ਜਾਣਗੇ। ਤੁਹਾਡਾ ਦੰਪਤੀ ਜੀਵਨ ਬਹੁਤ ਹੀ ਵਧੀਆ ਗੁਜ਼ਰੇਗਾ। ਛੋਟੇ-ਮੋਟੇ ਤੁਹਾਡੀ ਜ਼ਿੰਦਗੀ ਵਿੱਚ ਵਾਦ-ਵਿਵਾਦ ਹੋ ਸਕਦੇ ਹਨ। ਸਰੀਰ ਦਾ ਅਤੇ ਖਾਣ ਪੀਣ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖਣਾ ਹੈ। ਇਹ ਸਮਾਂ ਤੁਹਾਨੂੰ ਸ਼ੁਭ ਸੂਚਨਾ ਹੀ ਦੇ ਕੇ ਰਹੇਗਾ। ਕੋਈ ਚੰਗੀ ਤੁਹਾਨੂੰ ਖੁਸ਼ਖਬਰੀ ਵੀ ਮਿਲ ਸਕਦੀ ਹੈ। ਉੱਚ ਸਿੱਖਿਆ ਦੇ ਅਵਸਰ ਤੁਹਾਨੂੰ ਪ੍ਰਾਪਤ ਹੋਣਗੇ। ਸਰਕਾਰੀ ਅਤੇ ਸਕਾਰਾਤਮਕ ਅਤੇ ਸੰਤੁਲਨ ਸੋਚ ਤੁਹਾਡੀ ਬਣੀ ਰਹੇਗੀ। ਵਿਦਿਆਰਥੀ ਵਰਗ ਨੂੰ ਦੱਸ ਦਈਏ ਕਿ ਉਹਨਾਂ ਦੇ ਲਈ ਇਹ ਸਮਾਂ ਉਹਨਾਂ ਦੀ ਮਿਹਨਤ ਦਾ ਫਲ ਜ਼ਰੂਰ ਦਿਖਾਵੇਗਾ। ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨ ਦੀ ਤੁਹਾਡੀ ਸੰਭਾਵਨਾ ਬਣੀ ਹੋਈ ਹੈ। ਇਹ ਸਮਾਂ ਔਰਤਾਂ ਦੇ ਲਈ ਵੀ ਬਹੁਤ ਸ਼ੁਭ ਰਹਿਣ ਵਾਲਾ ਹੈ, ਅਨੁਕੂਲ ਰਹੇਗਾ। ਘਰ ਦੇ ਵਿੱਚ ਤੁਹਾਡਾ ਮਾਨ ਸਨਮਾਨ ਵਧਣ ਵਾਲਾ ਹੈ। ਸਮਾਜਿਕ ਪ੍ਰਤਿਸ਼ਠਾ ਮਿਲੇਗੀ। ਧਨ ਪ੍ਰਾਪਤੀ ਦੇ ਇੱਛੁਕ ਲੋਕਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਵੀ ਪ੍ਰਾਪਤ ਹੋ ਸਕਦਾ ਹੈ। ਪਰਿਵਾਰ ਦੇ ਨਾਲ ਤੁਸੀਂ ਸਮਾਂ ਵੱਧ ਤੋਂ ਵੱਧ ਬਤੀਤ ਕਰੋ। ਮਾਨ ਸਨਮਾਨ ਇਸੇ ਨਾਲ ਹੀ ਤੁਹਾਨੂੰ ਪ੍ਰਾਪਤ ਹੋਵੇਗਾ। ਤੁਸੀਂ ਹੁਣ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਆਲਸ ਦੇ ਵਿੱਚ ਆਪਣਾ ਸਮਾਂ ਵਿਅਰਥ ਨਾ ਗਵਾਓ, ਨਹੀਂ ਤਾਂ ਤੁਹਾਨੂੰ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ।
ਇਸ ਸਮੇਂ ਤੁਸੀਂ ਮਨ ਮੁਤਾਬਿਕ ਹੀ ਕੰਮ ਕਰੋਗੇ। ਸਮੱਸਿਆਵਾਂ ਦਾ ਸ਼ਾਂਤੀਪੂਰਨ ਢੰਗ ਦੇ ਨਾਲ ਹੀ ਤੁਹਾਨੂੰ ਹੱਲ ਕਰਨਾ ਚਾਹੀਦਾ ਹੈ, ਨਹੀਂ ਤਾਂ ਤੁਸੀਂ ਗੁੱਸੇ ਵਿੱਚ ਆਪਣਾ ਕੋਈ ਨੁਕਸਾਨ ਵੀ ਕਰ ਸਕਦੇ ਹੋ। ਅਚਾਨਕ ਧਨ ਦੀ ਪ੍ਰਾਪਤੀ ਦੇ ਯੋਗ ਬਣੇ ਰਹਿਣਗੇ। ਕੁਝ ਰਚਨਾਤਮਕ ਗਤੀਵਿਧੀਆਂ ਦੇ ਵਿੱਚ ਸਮਾਂ ਬਤੀਤ ਹੋਵੇਗਾ। ਦੂਸਰਿਆਂ ਦੀ ਸਲਾਹ ਨੂੰ ਲੈ ਕੇ ਤੁਸੀਂ ਵਿਚਾਰ ਵਟਾਂਦਰਾ ਕਰ ਸਕਦੇ ਹੋ। ਵਪਾਰ ਦੇ ਲਈ ਇਹ ਸਮਾਂ ਤੁਹਾਡੇ ਲਈ ਬਹੁਤ ਚੰਗਾ ਹੋਵੇਗਾ। ਹਫ਼ਤੇ ਦਾ ਅੱਧ ਤੁਹਾਡੇ ਲਈ ਕਈ ਖੁਸ਼ਖਬਰੀਆਂ ਲੈ ਕੇ ਆ ਸਕਦਾ ਹੈ। ਇਸ ਪ੍ਰਕਾਰ ਦੋਸਤੋ, ਰਾਸ਼ੀ ਦੇ ਲਈ ਇਹ ਹਫ਼ਤਾ ਸੁਖਮਈ ਰਹੇਗਾ, ਅਨੁਕੂਲ ਰਹੇਗਾ, ਬਹੁਤ ਹੀ ਲਾਭ ਮਿਲਣਗੇ, ਆਤਮ ਵਿਸ਼ਵਾਸ ਵਧੇਗਾ, ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ। ਹਫ਼ਤੇ ਦੇ ਸ਼ੁਰੂ ਤੋਂ ਹੀ ਤੁਹਾਨੂੰ ਸਫਲਤਾ ਦੇ ਚਾਂਸ ਮਿਲਣੇ ਸ਼ੁਰੂ ਹੋ ਜਾਣਗੇ, ਜਿਸ ਦੇ ਨਾਲ ਤੁਹਾਡੀਆਂ ਆਰਥਿਕ ਸਮੱਸਿਆਵਾਂ ਦੂਰ ਹੋ ਜਾਣਗੀਆਂ। ਜੇਕਰ ਤੁਸੀਂ ਆਪਣੇ ਰਿਸ਼ਤੇਦਾਰੀ ਸਾਕ ਸੰਬੰਧੀ ਵਿੱਚ ਕਿਸੇ ਨੂੰ ਪੈਸਾ ਦਿੱਤਾ ਹੋਇਆ ਸੀ ਪਰ ਉਹ ਵਾਪਸ ਨਹੀਂ ਸੀ ਮਿਲ ਰਿਹਾ, ਉਹ ਵੀ ਤੁਹਾਨੂੰ ਇਸ ਸਮੇਂ ਪ੍ਰਾਪਤ ਹੋ ਜਾਵੇਗਾ। ਜੇਕਰ ਤੁਹਾਡੀ ਨੌਕਰੀ ਦੇ ਵਿੱਚ ਕਾਫੀ ਸਮੇਂ ਤੋਂ ਮਾੜੀ ਦਿਸ਼ਾ ਚੱਲ ਰਹੀ ਸੀ ਤਾਂ ਹੁਣ ਉਸ ਵਿੱਚ ਸੁਧਾਰ ਹੋ ਜਾਵੇਗਾ। ਤੇ ਜੇਕਰ ਤੁਸੀਂ ਸੈਲਰੀ ਵਧਾਉਣ ਦੇ ਲਈ ਕਾਫੀ ਸਮੇਂ ਤੋਂ ਕੋਸ਼ਿਸ਼ਾਂ ਵੀ ਕਰ ਰਹੇ ਸੀ ਤਾਂ ਇਹ ਕੋਸ਼ਿਸ਼ ਤੁਹਾਡੀ ਸਫਲ ਹੋ ਜਾਵੇਗੀ। ਕੁੱਲ ਮਿਲਾ ਕੇ ਤੁਹਾਡੇ ਲਈ ਹੁਣ ਸੁਖਮਈ ਵਾਤਾਵਰਣ ਬਣਨ ਵਾਲਾ ਹੈ। ਚਾਰਾਂ ਹੀ ਪਾਸਿਆਂ ਤੋਂ ਸਕਾਰਾਤਮਕ ਊਰਜਾ ਤੁਹਾਨੂੰ ਪ੍ਰਾਪਤ ਹੁੰਦੀ ਰਹੇਗੀ। ਪ੍ਰੇਮ ਸੰਬੰਧਾਂ ਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲੇਗੀ। ਲਵ ਲਾਈਫ ਦੇ ਵਿੱਚ ਚੰਗਾ ਪਰਿਵਰਤਨ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਹੈ। ਪਰ ਤੁਸੀਂ ਵਾਹਨ ਮਸ਼ੀਨੀ ਦੇ ਕੰਮਾਂ ਵਿੱਚ ਥੋੜੀ ਜਿਹੀ ਸਾਵਧਾਨ ਵਰਤੋ, ਗੁੱਸੇ ਦੇ ਉੱਤੇ ਕਾਬੂ ਰੱਖੋ, ਜਲਦਬਾਜ਼ੀ 'ਚ ਕੋਈ ਵੀ ਫੈਸਲਾ ਨਾ ਲੈ ਲੈਣਾ। ਜੋ ਵੀ ਫੈਸਲਾ ਲਓ ਸੋਚ ਸਮਝ ਕੇ ਤੇ ਸ਼ਾਂਤ ਚਿੱਤ ਹੋ ਕੇ ਲੈਣਾ, ਉਸ ਵਿੱਚ ਤੁਹਾਨੂੰ ਲਾਭ ਪ੍ਰਾਪਤ ਜ਼ਰੂਰ ਹੋਵੇਗਾ। ਇਸ ਹਫਤੇ ਦਾ ਅੰਤ ਬਾਰਾਂ, ਤੇਰਾਂ ਤੇ ਚੌਦਾਂ ਕਿਸੇ ਵੀ ਪ੍ਰਕਾਰ ਦੀ ਤੁਹਾਡੇ ਲਈ ਸਫਲਤਾ ਲੈ ਕੇ ਆਵੇਗਾ, ਜਿਸ ਨਾਲ ਤੁਹਾਡੇ ਘਰ ਪਰਿਵਾਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਕਾਮਯਾਬੀ ਤੁਹਾਨੂੰ ਮਿਲੇਗੀ, ਤੁਹਾਡਾ ਇਸ ਦੇ ਨਾਲ ਮਨੋਬਲ ਵੱਧ ਜਾਵੇਗਾ, ਮਨਪਸੰਦ ਰੁਜ਼ਗਾਰ ਵੀ ਮਿਲ ਸਕਦਾ ਹੈ। ਕੁੱਲ ਮਿਲਾ ਕੇ ਔਰਤਾਂ ਦੇ ਲਈ ਵੀ ਇਹ ਸਮਾਂ ਬਹੁਤ ਸ਼ੁਭ ਰਹੇਗਾ। ਬੱਚਿਆਂ ਲਈ ਸ਼ੁਭ ਰਹਿਣ ਵਾਲਾ ਹੈ। ਵਿਦਿਆਰਥੀ ਵਰਗ ਦੇ ਲਈ ਵਧੀਆ ਰਹੇਗਾ। ਸ਼ੁਭ ਸੂਚਨਾ ਕੋਈ ਮਿਲ ਸਕਦੀ ਹੈ। ਮਹੱਤਵਪੂਰਨ ਕੰਮਾਂ ਦੇ ਵਿੱਚ ਤੁਹਾਨੂੰ ਵਧੀਆ ਸਟੇਟਸ ਮਿਲ ਜਾਵੇਗਾ। ਆਰਥਿਕ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ। ਨਵਰਾਤਰਿਆਂ ਦਾ ਸਾਰਾ ਹੀ ਹਫ਼ਤਾ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਹੀ ਮਹੱਤਵਪੂਰਨ ਰਹਿਣ ਵਾਲਾ ਹੈ। ਇਸ ਸਮੇਂ ਭਰਪੂਰ ਲਾਭ ਉਠਾਓ ਤੇ ਇਸ ਸਮੇਂ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦੇਣਾ। ਕੁੱਲ ਮਿਲਾ ਕੇ ਨੌ ਹੀ ਨੌ ਨਵਰਾਤਿਆਂ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਲਈ ਤਾਂ ਲਾਟਰੀ ਹੀ ਲੱਗਣ ਵਾਲੀ ਹੈ। ਧੰਨਵਾਦ।